ਗੁਰਦੁਆਰਾ ਪ੍ਰਬੰਧਕ ਕਮੇਟੀ ਤੇ ਦਮਦਮੀ ਟਕਸਾਲ ਇਸ ਟਾਈਮ ਦੇ ਉੱਤੇ ਆਹਮੋ ਸਾਹਮਣੇ ਹੋ ਚੁੱਕੀਆਂ ਵਾ।
ਬਾਬਾ ਜੀ ਵੱਲੋਂ ਮੰਗ ਕੀਤੀ ਗਈ ਆ ਕਿ ਜਿਹੜੇ ਪੁਰਾਣੇ ਸਿੰਘ ਸਾਹਿਬ ਆ, ਉਹਨਾਂ ਨੂੰ ਬਹਾਲ ਕੀਤਾ ਜਾਵੇ, ਕਿਉਂਕਿ ਸਿੰਘ ਸਾਹਿਬਾਂ ਦੀ ਨਿਯੁਕਤੀ ਅਤੇ ਸੇਵਾ ਮੁਕਤੀ ਦਾ ਕੋਈ ਨਿਯਮ ਬਣਨਾ ਚਾਹੀਦਾ ਹੈ, ਕੋਈ ਵਿਧੀ ਵਿਧਾਨ ਬਣਨਾ ਚਾਹੀਦਾ ਹੈ। ਉਹਦੇ ਸਬੰਧ ਦੇ ਵਿੱਚ ਅੱਜ ਬਹੁਤ ਵੱਡਾ ਇਕੱਠ ਜਿਹੜਾ ਤੁਹਾਨੂੰ ਦੇਖਣ ਨੂੰ ਮਿਲਿਆ ਹੈ। ਸਿੱਖ ਸਟੂਡੈਂਟ ਫੈਡਰੇਸ਼ਨ ਮਹਿਤਾ ਅਤੇ ਹੋਰ ਜਥੇਬੰਦੀਆਂ, ਬੜੇ ਹੀ ਨਿਹੰਗ ਸਿੰਘ ਜਥੇਬੰਦੀਆਂ, ਹੋਰ ਵੀ ਮਹਾਂਪੁਰਖ ਸਾਰੇ ਬਹੁਤ ਤਗੜੇ ਤਰੀਕੇ ਦੇ ਨਾਲ ਅੱਜ ਅਸੀਂ ਸਰਦਾਰ ਤੇਜਾ ਸਮੁੰਦਰੀ ਹਾਲ ਪਹੁੰਚ ਰਹੇ ਹਾਂ ਅਤੇ ਅਸੀਂ ਜਦ ਤੱਕ ਸਿੰਘ ਸਾਹਿਬਾਂ ਦੀ ਬਹਾਲੀ ਨਹੀਂ ਹੁੰਦੀ, ਵਿਧੀ ਵਿਧਾਨ ਨਹੀਂ ਬਣਦਾ, ਤਦ ਤੱਕ ਇਹ ਸੰਘਰਸ਼ ਜਾਰੀ ਰਹੇਗਾ।
ਸਿੱਖ ਸਮਾਜ, ਬਾਹਰੋਂ ਸੰਪਰਦਾਵਾਂ, ਨਿਹੰਗ ਸਿੰਘ ਜਥੇਬੰਦੀਆਂ ਔਰ ਜਿਹੜੀਆਂ ਹੋਰ ਧਾਰਮਿਕ ਜਥੇਬੰਦੀਆਂ ਔਰ ਸੰਸਥਾਵਾਂ ਫੁੱਲ ਡਟ ਕੇ ਹਮਾਇਤ ਕਰ ਰਹੀਆਂ ਵਾ। ਔਰ ਇਹ ਲੜਾਈ ਸਦਾ ਹੀ, ਇਹ ਨਹੀਂ ਕਿ ਅਸੀਂ ਮਾਰਚ ਕੱਢ ਕੇ ਸ਼ਾਂਤ ਹੋ ਜਾਵਾਂਗੇ। ਅਸੀਂ ਸ਼੍ਰੋਮਣੀ ਕਮੇਟੀ ਤੋਂ ਰਿਜ਼ਾਈਨ ਦਿੱਤਾ ਵਾ, ਅਸੀਂ ਪੀੜ੍ਹੀ ਦਰ ਪੀੜ੍ਹੀ ਇਹ ਲੜਾਈ ਲੜਾਂਗੇ।
ਤੁਸੀਂ ਜਿੰਨੇ ਮਰਜ਼ੀ, ਮੈਂ ਮੈਂ ਕਿਸੇ ਸਾਧ ਬਾਬਿਆਂ ਨੂੰ, ਸੰਤਾਂ ਨੂੰ ਮੈਂ ਮਾੜਾ ਨਹੀਂ ਕਹਿੰਦਾ, ਪਰ ਜਿੰਨੇ ਭਾਵੇਂ ਕੋਈ ਨਾਨਕਸਰ, ਭਾਵੇਂ ਕੋਈ ਰਾੜੇ ਵਾਲੇ ਨੇ, ਭਾਵੇਂ ਕੋਈ ਜਿੰਨੇ ਵੀ ਢੱਡਰੀਆਂ ਵਾਲੇ, ਭਾਵੇਂ ਜਿੰਨੇ ਵੀ ਜਿੰਨੇ ਵੀ ਨੇ, ਜਿੰਨੇ ਵੀ ਡੇਰੇ ਨੇ, ਸੰਪਰਦਾਵਾਂ ਨੇ, ਤੇ ਉਹ ਜਿੰਨੇ ਵੀ ਸੰਪਰਦਾਵਾਂ ਨੇ, ਉਹ ਇਦਾਂ ਦੇ ਮੋਰਚੇ ਨੂੰ ਅਗਵਾਈ ਨਹੀਂ ਕਰ ਸਕਦੀਆਂ, ਨਾ ਲੜ ਸਕਦੀਆਂ ਨੇ, ਨਾ ਅੱਗੇ ਤੁਰ ਸਕਦੀਆਂ ਨੇ। ਤੁਰਨਾ ਵੱਡੇ ਵੀਰ ਟਕਸਾਲ ਨੂੰ ਪੈਣਾ ਤੇ ਜਾਂ ਨਿਹੰਗ ਸਿੰਘਾਂ ਨੂੰ ਤੁਰਨਾ ਪੈਣਾ।
ਕੌਮ ਦੀ ਸਰਮੌਰ ਸੰਸਥਾ ਦਮਦਮੀ ਟਕਸਾਲ ਤੇ ਦੂਜੇ ਪਾਸੇ ਕੌਮ ਦੀ ਸਰਮੌਰ ਸੰਸਥਾ SGPC, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੇ ਦਮਦਮੀ ਟਕਸਾਲ ਇਸ ਟਾਈਮ ਦੇ ਉੱਤੇ ਆਹਮੋ ਸਾਹਮਣੇ ਹੋ ਚੁੱਕੀਆਂ ਵਾ। ਗੁਰੂ ਸਾਹਿਬ ਕਿਰਪਾ ਕਰਨ, ਕੋਈ ਵੀ ਟਕਰਾਅ ਨਾ ਹੋਵੇ, ਇਹ ਕਾਮਨਾ ਕਰਦੇ ਆ। ਪਰ ਇਸ ਟਾਈਮ ਜੋ ਵੱਡਾ ਕਾਫਲਾ ਵਾ, ਉਹ ਗੋਲਡਨ ਗੇਟ ਤੋਂ ਚਾਲੇ ਪਾ ਚੁੱਕਾ ਵਾ। ਇਸ ਟਾਈਮ ਦੇ ਉੱਤੇ ਵੱਡਾ ਕਾਫਲਾ ਜਿਹੜਾ ਵਾ ਗੋਲਡਨ ਗੇਟ ਤੋਂ ਚਾਲੇ ਪਾ ਚੁੱਕਾ ਵਾ। ਅਗਲੇ ਪਾਸੇ ਵਧਣ ਦੀ ਕਵਾਇਦ ਚਾਲੂ ਹੋ ਚੁੱਕੀ ਆ। ਉਹ ਤੋਂ ਅਗਲੇ ਪਾਸੇ ਪ੍ਰਸ਼ਾਸਨ, ਜਿਹੜੇ ਸਵੇਰ ਦੀਆਂ ਤਸਵੀਰਾਂ ਤੁਹਾਨੂੰ ਦਿਖਾ ਲਈਆਂ ਸੀ, ਪ੍ਰਸ਼ਾਸਨ ਦੀ ਵੱਡੀ ਭੂਮਿਕਾ ਵਾ ਇਸ ਟਾਈਮ ਤੇ। ਕੀ ਅੱਗੇ ਵਧਣ ਦਿੱਤਾ ਜਾਊਗਾ ਦਮਦਮੀ ਟਕਸਾਲ ਨੂੰ, ਬਾਬਾ ਹਰਨਾਮ ਸਿੰਘ ਖਾਲਸਾ ਨੂੰ, ਬਾਬਾ ਬਲਜੀਤ ਸਿੰਘ ਦਾਦੂਵਾਲ ਨੂੰ, ਹਰਮੀਤ ਸਿੰਘ ਕਾਲਕਾ ਜੀ ਨੂੰ? ਤੇ ਦੂਜੇ ਪਾਸੇ SGPC ਦੇ ਮੈਂਬਰ ਸਾਹਿਬਾਨ ਤੰਜ ਕੱਸ ਰਹੇ ਆ, ਉਹ ਕਹਿੰਦੇ ਕਿ ਇਹ ਪਲਾਨਡ ਆ ਸਾਰਾ ਕੁਝ, ਬੀਜੇਪੀ ਤੇ ਆਰਐਸਐਸ ਦੇ ਇਸ਼ਾਰਿਆਂ ਤੇ ਹੋ ਰਿਹਾ ਜੋ ਕੁਝ ਵੀ ਹੋ ਰਿਹਾ, ਬੀਜੇਪੀ ਤੇ ਆਰਐਸਐਸ ਦੇ ਇਸ਼ਾਰਿਆਂ ਤੇ ਹੋ ਰਿਹਾ ਜੋ ਕੁਝ ਹੋ ਰਿਹਾ, ਇਹ SGPC ਦੇ ਮੈਂਬਰ ਸਾਹਿਬਾਨ ਕਹਿ ਰਹੇ ਆ। ਤੇ ਨਾਲ ਹੋਰ ਵੀ ਕੁਝ ਪੰਥਕ ਸਫਾਂ ਦੇ ਵਿੱਚ ਜੋ ਪਾਇਆ ਜਾ ਰਿਹਾ ਕਿ ਇਹ ਪਲਾਨਡ ਕੀਤਾ ਹੋਇਆ ਸਾਰਾ ਕੁਝ ਆ। ਆਪਾਂ ਕੋਸ਼ਿਸ਼ ਕਰਾਂਗੇ ਹਾਂ ਬਾਬਾ ਹਰਨਾਮ ਸਿੰਘ ਖਾਲਸੇ ਨਾਲ ਗੱਲ ਕਰਨ ਦੀ। ਤੁਸੀਂ ਇਸ ਟਾਈਮ ਨੌਜਵਾਨਾਂ ਦਾ ਉਤਸ਼ਾਹ ਵੇਖ ਸਕਦੇ ਹੋ। ਇਸ ਦੇ ਵਿੱਚ ਵੱਡੀ ਤਾਦਾਦ ਦੇ ਵਿੱਚ ਦਮਦਮੀ ਟਕਸਾਲ ਦੇ ਨੌਜਵਾਨ ਆ, ਇਲਾਕੇ ਦੀ ਸੰਗਤ ਆ। ਬਾਬਾ ਹਰਨਾਮ ਸਿੰਘ ਖਾਲਸਾ ਖੁਦ ਪਹੁੰਚੇ ਹੋਏ ਆ, ਹਰਮੀਤ ਸਿੰਘ ਕਾਲਕਾ ਜਿਹੜੇ ਦਿੱਲੀ ਕਮੇਟੀ ਦੇ ਪ੍ਰਧਾਨ ਆ, ਉਹ ਪਹੁੰਚੇ ਆ, ਬਾਬਾ ਬਲਜੀਤ ਸਿੰਘ ਦਾਦੂਵਾਲ ਹਰਿਆਣਾ ਕਮੇਟੀ ਤੋਂ ਪਹੁੰਚੇ ਹੋਏ ਆ। ਇਹ ਸਾਰੇ ਹੀ ਜੋ ਘਟਨਾਕ੍ਰਮ ਆ, ਥੋੜੀ ਦੇਰ ਹੁਣ ਪਾਸੇ ਵਧਣਾ ਵਾ ਤੇਜਾ ਸਿੰਘ ਸਮੁੰਦਰੀ ਹਾਲ। ਥੋੜੀ ਦੇਰ ਤੱਕ ਤੇਜਾ ਸਿੰਘ ਸਮੁੰਦਰੀ ਹਾਲ ਪਹੁੰਚਣਾ ਵਾ, ਉੱਥੋਂ ਦੀਆਂ ਤਸਵੀਰਾਂ ਤੁਹਾਡੇ ਨਾਲ ਅਸੀਂ ਸਾਂਝੀਆਂ ਕਰਾਂਗੇ। ਇਸ ਟਾਈਮ ਨੌਜਵਾਨ ਅਮਰਵੀਰ ਸਿੰਘ ਢੋਟ ਸਾਹਿਬ ਨਾਲ ਜੁੜ ਚੁੱਕੇ ਆ। ਢੋਟ ਸਾਹਿਬ, ਗੁਰਫਤਿਹ ਸਾਂਝ ਕਰਦੇ ਆ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਢੋਟ ਸਾਹਿਬ, ਕਿਵੇਂ ਵੇਖਦੇ ਹੋ ਦੋ ਤਰੀਕ ਤੋਂ ਬਾਅਦ ਜੋ ਘਟਨਾਕ੍ਰਮ ਹੋਇਆ, ਤਿੰਨ ਸਿੰਘ ਸਾਹਿਬਾਨਾਂ ਨੂੰ ਲਾਹ ਕੇ ਫਿਰ ਨਿਯੁਕਤੀਆਂ ਹੋਣੀਆਂ, ਬਾਬਾ ਹਰਨਾਮ ਸਿੰਘ ਖਾਲਸਾ ਵੱਲੋਂ ਕਿਹਾ ਜਾਣਾ ਕਿ ਤਿੰਨਾਂ ਸਿੰਘ ਸਾਹਿਬਾਨਾਂ ਦੀਆਂ ਨਿਯੁਕਤੀਆਂ ਜਿਹੜੀਆਂ ਰੱਦ ਕੀਤੀਆਂ ਸੀ ਮੁੜ ਬਹਾਲ ਕੀਤੀਆਂ ਜਾਣ?
ਦੇਖੋ ਜੀ, ਸ਼੍ਰੀਮਾਨ ਸੰਤ ਗਿਆਨੀ ਹਰਨਾਮ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ ਮਹਾਂਪੁਰਖ ਅਤੇ ਸੰਤ ਸਮਾਜ ਵੱਲੋਂ ਬੜਾ ਹੀ ਇਹ ਚੀਜ਼ ਦਾ ਰੋਸ ਪਾਇਆ ਜਾ ਰਿਹਾ ਹੈ ਜਥੇਬੰਦੀਆਂ ਵਿੱਚ, ਜਿਸ ਤਰੀਕੇ ਦੇ ਨਾਲ ਸਿੰਘ ਸਾਹਿਬਾਂ ਨੂੰ ਸੇਵਾ ਮੁਕਤ ਕੀਤਾ ਗਿਆ ਹੈ, ਇਹ ਬਹੁਤ ਹੀ ਸਾਡੇ ਸਾਰਿਆਂ ਦੇ ਹਿਰਦਿਆਂ ਵਿੱਚ ਠੇਸ ਪਹੁੰਚੀ ਹੈ। ਉਹਦੇ ਸਬੰਧ ਦੇ ਵਿੱਚ ਬਾਬਾ ਜੀ ਵੱਲੋਂ ਅਤੇ ਸਾਰੇ ਸਾਰੇ ਸੰਤ ਸਮਾਜ ਵੱਲੋਂ ਜੋ ਅਠਾਈ ਤਰੀਕ ਦਾ ਇੱਕ ਇਹਨਾਂ ਨੂੰ ਰੋਸ ਹੀ ਧਰਨਾ ਰੱਖਿਆ ਵਾ, ਉਹਦੇ ਵਿੱਚ ਅਸੀਂ ਬਾਬਾ ਜੀ ਵੱਲੋਂ ਮੰਗ ਕੀਤੀ ਗਈ ਆ ਕਿ ਜਿਹੜੇ ਪੁਰਾਣੇ ਸਿੰਘ ਸਾਹਿਬ ਆ ਉਹਨਾਂ ਨੂੰ ਬਹਾਲ ਕੀਤਾ ਜਾਵੇ, ਕਿਉਂਕਿ ਸਿੰਘ ਸਾਹਿਬਾਂ ਦੀ ਨਿਯੁਕਤੀ ਅਤੇ ਸੇਵਾ ਮੁਕਤੀ ਦਾ ਕੋਈ ਨਿਯਮ ਬਣਨਾ ਚਾਹੀਦਾ ਹੈ, ਕੋਈ ਵਿਧੀ ਵਿਧਾਨ ਬਣਨਾ ਚਾਹੀਦਾ ਹੈ। ਉਹਦੇ ਸਬੰਧ ਦੇ ਵਿੱਚ ਅੱਜ ਬਹੁਤ ਵੱਡਾ ਇਕੱਠ ਜਿਹੜਾ ਇਹ ਤੁਹਾਨੂੰ ਦੇਖਣ ਨੂੰ ਮਿਲਿਆ ਹੈ। ਸਿੱਖ ਸਟੂਡੈਂਟ ਫੈਡਰੇਸ਼ਨ ਮਹਿਤਾ ਅਤੇ ਹੋਰ ਜਥੇਬੰਦੀਆਂ, ਬੜੇ ਹੀ ਨਿਹੰਗ ਸਿੰਘ ਜਥੇਬੰਦੀਆਂ, ਹੋਰ ਵੀ ਮਹਾਂਪੁਰਖ ਸਾਰੇ ਬਹੁਤ ਤਗੜੇ ਤਰੀਕੇ ਦੇ ਨਾਲ ਅੱਜ ਅਸੀਂ ਸਰਦਾਰ ਤੇਜਾ ਸਮੁੰਦਰੀ ਹਾਲ ਪਹੁੰਚ ਰਹੇ ਹਾਂ ਅਤੇ ਅਸੀਂ ਜਦ ਤੱਕ ਸਿੰਘ ਸਾਹਿਬਾਂ ਦੀ ਬਹਾਲੀ ਨਹੀਂ ਹੁੰਦੀ, ਵਿਧੀ ਵਿਧਾਨ ਨਹੀਂ ਬਣਦਾ, ਤਦ ਤੱਕ ਇਹ ਸੰਘਰਸ਼ ਜਾਰੀ ਰਹੇਗਾ, ਕਿਉਂਕਿ ਬਾਬਾ ਜੀ ਨੇ ਧੀਆ ਕੱਤਿਆ ਹੈ ਅਤੇ ਇਹ ਪਰੰਪਰਾ ਬਹਾਲ ਕਰਨ ਵਾਸਤੇ ਸਾਰੇ ਤਗੜੇ ਹੋ ਤਰੀਕੇ ਲੱਗੇ ਹੋਏ ਹਨ। ਅਸੀਂ ਵੀ ਸਿੱਖ ਫੈਡਰੇਸ਼ਨ ਮਹਿਤਾ ਵੱਲੋਂ ਬਾਬਾ ਜੀ ਨੂੰ ਪੂਰਾ ਸਹਿਯੋਗ ਦਿੱਤਾ ਹੈ, ਕਿਉਂਕਿ ਦਮਦਮੀ ਟਕਸਾਲ ਅਤੇ ਫੈਡਰੇਸ਼ਨ ਦਾ ਆਪਸੀ ਇੱਕ ਬਹੁਤ ਗਹਿਰਾ ਰਿਸ਼ਤਾ ਹੈ ਅਤੇ ਉਸ ਨੂੰ ਗਾਂਹ ਤੋਰਦੇ ਹੋਏ ਜੋ ਵੀ ਗਾਂਹ ਸੰਘਰਸ਼ ਹੋਏਗਾ, ਚੜ੍ਹਦੀ ਕਲਾ ਦੇ ਨਾਲ ਬਾਬਾ ਦਾ ਸਾਥ ਦੇਵਾਂਗੇ।
ਧੰਨਵਾਦ ਜੀ। ਹੋਰ ਵੀ ਨੌਜਵਾਨ ਵੀਰ ਸਾਡੇ ਨਾਲ ਜੁੜੇ, ਗੁਰਫਤਿਹ ਸਾਂਝ ਕਰਦੇ ਹਾਂ ਜੀ। ਵਾਹਿਗੁਰੂ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹ ਸਾਰੇ ਘਟਨਾਕ੍ਰਮ ਨੂੰ ਕਿਵੇਂ ਵੇਖ ਰਹੇ ਹੋ, ਦੋ ਤਰੀਕ ਤੋਂ ਲੈ ਕੇ ਹੁਣ ਤੱਕ ਜੋ ਵਰਤਾਰਾ ਵਾਪਰਿਆ?
ਮੈਂ ਇਹ ਘਟਨਾਕ੍ਰਮ ਨੂੰ ਇਸ ਕਰ ਇਸ ਤਰੀਕੇ ਨਾਲ ਦੇਖ ਰਿਹਾ ਜੀ, ਦੋ ਤਰੀਕ ਨੂੰ ਜਥੇਦਾਰਾਂ ਨੇ ਇੱਕ ਕੌਮ ਦੇ ਹਿੱਤਾਂ ਦੇ ਵਾਸਤੇ, ਕੌਮ ਦੇ ਮੰਗ ਸੀ ਸਿੱਖ ਕੌਮ ਦੀ, ਉਹ ਫੈਸਲਾ ਸੁਣਾਇਆ ਔਰ ਇਹਨਾਂ ਤਾਨਾਸ਼ਾਹੀ ਲੋਕਾਂ ਨੇ, ਇਹ ਜਿਹੜੇ ਪੰਥ ਦੇ ਠੇਕੇਦਾਰ ਬਣ ਕੇ ਬੈਠੇ ਨੇ, ਇਹਨਾਂ ਨੇ ਉਹਨਾਂ ਨੂੰ ਬੜੇ ਗਲਤ ਤਰੀਕੇ ਨਾਲ ਉੱਥੋਂ ਉਤਾਰਿਆ। ਔਰ ਪਿਛਲੇ ਦਿਨੀ ਵੀ ਅਸੀਂ ਤੇਜਾ ਸਿੰਘ ਸਮੁੰਦਰੀ ਹਾਲ ਦੇ ਸਾਹਮਣੇ ਆ ਕੇ ਇਹਨਾਂ ਨੂੰ ਇਹ ਗੱਲ ਪੁੱਛੀ ਸੀ, ਸਾਨੂੰ ਜਥੇਦਾਰਾਂ ਦਾ ਕਸੂਰ ਦੱਸੋ। ਜਿੰਨਾ ਚਿਰ ਉਹਨਾਂ ਦਾ ਕਸੂਰ ਨਹੀਂਗਾ, ਤੁਸੀਂ ਉਹਨਾਂ ਨੂੰ ਉਤਾਰਿਆ। ਸੰਗਤ ਇਹ ਗੱਲ ਦਾ ਤੁਹਾਡੇ ਕੋਲ ਸਪਸ਼ਟੀਕਰਨ ਮੰਗਦੀ ਆ ਵੀ ਫਿਰ ਸਾਨੂੰ ਜਿਹੜਾ ਵਾ ਇਹ ਸਪਸ਼ਟੀਕਰਨ ਕਿਸੇ ਨੇ ਨਹੀਂ ਦਿੱਤਾ। ਕਹਿ ਗਿਆ ਗਿਆ ਕਿ ਅੱਜ ਉੱਥੇ ਦਸ ਤਰੀਕ ਆ, ਤਾਜਪੋਸ਼ੀ ਵਾਸਤੇ ਸਾਡੇ ਜਿਹੜੇ ਸਕੱਤਰ ਸਾਰੇ ਉੱਥੇ ਗਏ ਹੋਏ ਆ, ਤੁਸੀਂ ਦੁਬਾਰਾ ਤੋਂ ਆਇਓ। ਅੱਜ ਫੇਰ ਅਸੀਂ ਦਮਦਮੀ ਟਕਸਾਲ ਦਾ ਸਾਥ ਦਿੰਦੇ ਹੋਏ ਇਸ ਕਾਫਲੇ ਦੇ ਵਿੱਚ ਇਹੋ ਗੱਲ ਪੁੱਛਣ ਵਾਸਤੇ ਆਏ ਆ, ਜਥੇਦਾਰਾਂ ਦਾ ਕਸੂਰ ਕੀ ਸੀ? ਔਰ ਮੈਂ ਨਾਲ ਬਾਦਲ ਲਾਣੇ ਨੂੰ ਇਹ ਗੱਲ ਕਹਿਣੀ ਚਾਹੁੰਦਾ ਵਾਂ ਕਿ ਪਹਿਲਾਂ ਤੁਸੀਂ ਬੇਅਦਬੀਆਂ ਕਰਕੇ ਅਕਾਲ ਤਖਤ ਸਾਹਿਬ ਤੋਂ ਮਾਫੀ ਮੰਗ ਲਈ ਸੀ, ਅੱਜ ਤੁਸੀਂ ਉਹ ਥਾਂ ਹੀ ਨਹੀਂ ਛੱਡਿਆ ਜਿੱਥੋਂ ਤੁਹਾਨੂੰ ਮਾਫ ਕੀਤਾ ਜਾਵੇ। ਤੁਸੀਂ ਅਕਾਲ ਤਖਤ ਸਾਹਿਬ ਨਾਲ ਸਿੱਧਾ ਮੱਥਾ ਲਾ ਲਿਆ ਔਰ ਗੁਰੂ ਕੀ ਸਾਧ ਸੰਗਤ ਨਾਲ ਸਿੱਧਾ ਮੱਥਾ ਲਾ ਲਿਆ, ਔਰ ਤੁਸੀਂ ਰਾਜਨੀਤੀ ਚੋਂ ਤਾਂ ਬਾਹਰ ਹੋ ਗਏ ਜੋ ਅੱਜ ਤੁਸੀਂ ਉਸ ਕੁਰਸੀ ਤੇ ਚੁਬਕ ਦੀ ਤਰ੍ਹਾਂ ਚੰਬੜੇ ਜੋ, ਸੰਗਤ ਨੇ ਤੁਹਾਨੂੰ ਉਹਦੇ ਤੇ ਵੀ ਨਹੀਂ ਰਹਿਣ ਦੇਣਾ। ਔਰ ਸੰਗਤ ਜਾਗੀ ਆ, ਸੁਚੇਤ ਹੋਈ ਆ। ਦਮਦਮੀ ਟਕਸਾਲ ਵੱਲੋਂ ਜਿਹੜੀ ਪਹਿਲ ਕਦਮੀ ਕੀਤੀ ਗਈ ਆ, ਅਸੀਂ ਪੂਰਾ ਸਮਾਜ, ਸਿੱਖ ਸਮਾਜ, ਬਾਹਰੋਂ ਸੰਪਰਦਾਵਾਂ, ਨਿਹੰਗ ਸਿੰਘ ਜਥੇਬੰਦੀਆਂ ਔਰ ਜਿਹੜੀਆਂ ਹੋਰ ਧਾਰਮਿਕ ਜਥੇਬੰਦੀਆਂ ਔਰ ਸੰਸਥਾਵਾਂ ਫੁੱਲ ਡਟ ਕੇ ਹਮਾਇਤ ਕਰ ਰਹੀਆਂ ਵਾ। ਔਰ ਇਹ ਲੜਾਈ ਸਦਾ ਹੀ, ਇਹ ਨਹੀਂ ਕਿ ਅਸੀਂ ਮਾਰਚ ਕੱਢ ਕੇ ਸ਼ਾਂਤ ਹੋ ਜਾਵਾਂਗੇ। ਅਸੀਂ ਸ਼੍ਰੋਮਣੀ ਕਮੇਟੀ ਤੋਂ ਰਿਜ਼ਾਈਨ ਦਿੱਤਾ ਵਾ, ਅਸੀਂ ਪੀੜ੍ਹੀ ਦਰ ਪੀੜ੍ਹੀ ਇਹ ਲੜਾਈ ਲੜਾਂਗੇ।
ਧੰਨਵਾਦ ਜੀ। ਵੀਰਾਂ ਨੇ ਕਿਹਾ ਸੀ ਕਿ ਅਸੀਂ ਇਹ ਲੜਾਈ ਲੜਾਂਗੇ। ਇਸ ਟਾਈਮ ਦੇ ਉੱਤੇ ਕਾਫਲਾ ਜਿਹੜਾ ਵਾ ਗੋਲਡਨ ਗੇਟ ਤੋਂ ਅਗਲੇ ਪਾਸੇ ਵੱਧ ਰਿਹਾ ਵਾ। ਨੌਜਵਾਨ ਇੱਥੇ ਭਾਰੀ ਤਾਦਾਦ ਵਿੱਚ ਪਹੁੰਚੇ ਹੋਏ। ਦੇਖਦੇ ਹਾਂ ਅਗਲੀ ਰਣਨੀਤੀ ਕੀ ਹੁੰਦੀ ਆ। ਦਮਦਮੀ ਟਕਸਾਲ ਦੇ ਮੁਖੀ, ਦਿੱਲੀ ਕਮੇਟੀ, ਹਰਿਆਣਾ ਕਮੇਟੀ ਕੀ ਤੇਜਾ ਸਿੰਘ ਸਮੁੰਦਰੀ ਹਾਲ ਪਹੁੰਚਦੀ ਆ, ਇਹ ਤੇ ਆਉਣ ਵਾਲੇ ਸਮੇਂ ਦੀਆਂ ਤਸਵੀਰਾਂ ਸਾਂਝੀਆਂ ਕਰਦੇ ਰਵਾਂਗੇ। ਟਕਸਾਲ ਮੁਖੀ ਦਾ ਬਿਆਨ ਹੈ ਕਿ ਤਿੰਨ ਸਿੰਘ ਸਾਹਿਬਾਨਾਂ ਦੀ ਜਿਹੜੀ ਨਿਯੁਕਤੀ ਹੋਣੀ ਚਾਹੀਦੀ ਆ, ਜਿਨ੍ਹਾਂ ਨੂੰ ਲਾਹ ਦਿੱਤਾ ਗਿਆ ਵਾ, ਉਹਦੇ ਸਬੰਧ ਦੇ ਵਿੱਚ ਰੋਸ ਮਾਰਚ ਰੱਖਿਆ ਸੀ। ਬੜੀ ਵੱਡੀ ਤਾਦਾਦ ਦੇ ਵਿੱਚ ਇੱਥੇ ਨੌਜਵਾਨ ਪਹੁੰਚਿਆ। ਬਰਜਿੰਦਰ ਸਿੰਘ ਪਰਵਾਨਾ ਜੀ ਵੀ ਪਹੁੰਚੇ ਆ। ਗੁਰਫਤਿਹ ਸਾਂਝ ਕਰਦੇ ਆ ਪਰਵਾਨਾ ਸਾਹਿਬ, ਵਾਹਿਗੁਰੂ ਜੀ
ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਸਾਹਿਬ। ਸਾਰੇ ਘਟਨਾਕ੍ਰਮ ਨੂੰ ਦੋ ਤਰੀਕ ਤੋਂ ਲੈ ਕੇ ਹੁਣ ਤੱਕ ਜੋ ਵਾਪਰਿਆ ਕਿਵੇਂ ਵੇਖਦੇ ਹੋ? ਤਿੰਨ ਸਿੰਘ ਸਾਹਿਬਾਂ ਨੂੰ ਲਾਹ ਦੇਣਾ, ਹੁਣ ਨਿਯੁਕਤੀ ਵਾਸਤੇ ਸੰਘਰਸ਼ ਹੋ ਰਿਹਾ।
ਦੇਖੋ, ਬਹੁਤ ਮੰਦਭਾਗਾ ਹੈ ਸਾਡੇ ਵਾਸਤੇ, ਸਾਡੇ ਸਿਧਾਂਤਾਂ ਵਾਸਤੇ, ਸਾਡੀਆਂ ਸੰਪਰਦਾਵਾਂ ਵਾਸਤੇ, ਸਾਡੀ ਆਉਣ ਵਾਲੀ ਨਵੀਂ ਪਨੀਰੀ ਵਾਸਤੇ ਵੀ ਜਿਸ ਜਗ੍ਹਾ ਤੋਂ ਸਾਡੇ ਸਿਧਾਂਤ, ਸਾਡੇ ਅਸੂਲ ਖੜੇ ਹੁੰਦੇ ਨੇ, ਜਿੱਥੋਂ ਸਾਨੂੰ ਊੜਾ ਤੇ ਜੂੜਾ ਸਾਂਭਣ ਦੀ, ਸਾਨੂੰ ਸਿੱਖੀ ਦੇ ਸਿਧਾਂਤਾਂ ਨੂੰ ਸਾਂਭਣ ਸਾਨੂੰ ਗਿਆਨ ਮਿਲਦਾ ਹੈ, ਜਦੋਂ ਉਸੇ ਅਸਥਾਨ ਦੇ ਉੱਪਰ ਮਤਲਬ ਜਥੇਦਾਰ ਜਿਹੜੇ ਨੇ ਉਹ ਕਿਸੇ ਇੱਕ ਹੱਥ ਦੇ ਵਿੱਚ ਕਾਬੂ ਬਣ ਕੇ ਰਹਿ ਜਾਣ ਤੇ ਉੱਥੋਂ ਇੱਕ ਬੰਦਾ, ਇੱਕ ਪਰਿਵਾਰ ਜਿਹਨੂੰ ਦਿਲ ਕਰੇ ਲਾਵੇ, ਜਿਹਨੂੰ ਦਿਲ ਕਰੇ ਲਾਹ ਦੇ। ਸੋ ਉਸ ਕਰਕੇ ਉਹ ਅੱਜ ਨਹੀਂ ਤੇ ਕੱਲ, ਕੱਲ ਨਹੀਂ ਤੇ ਪਰਸੋਂ ਸਿੰਘ ਸਾਹਿਬ ਇਹ ਹਾਲਾਤ ਤਾਂ ਬਣਨੇ ਹੀ ਸੀ। ਸੋ ਅੱਜ ਜਿਹੜੇ ਸ਼੍ਰੀ ਅਨੰਦਪੁਰ ਸਾਹਿਬ ਉਸ ਦਿਨ ਇਕੱਠ ਹੋਇਆ ਸੀਗਾ ਤੇ ਮੈਂ ਉਦੋਂ ਵੀ ਬੇਨਤੀ ਕੀਤੀ ਸੀ ਵੀ ਅਸੀਂ ਇੱਥੇ ਕਿਸੇ ਇੱਕ ਵਿਅਕਤੀ ਵਿਸ਼ੇਸ਼ ਕਰਕੇ ਨਹੀਂ ਇੱਥੇ ਪਹੁੰਚੇ, ਕਿਸੇ ਵਿਅਕਤੀ ਵਿਸ਼ੇਸ਼ ਕਰਕੇ ਨਹੀਂ ਇੱਥੇ ਆਏ ਵੀ ਕਿਸੇ ਇੱਕ ਵਿਅਕਤੀ ਦੀ ਕਾਲ ਹੈ, ਨਹੀਂ, ਇਹ ਇਹ ਜ਼ਿੰਮੇਵਾਰੀ ਸਾਡੀ ਸਾਰਿਆਂ ਦੀ ਆ। ਸਾਡੇ ਆਪਸੀ ਵਖਰੇਵੇਂ ਹੋ ਸਕਦੇ ਨੇ, ਸਾਡੇ ਪਰਿਵਾਰਕ ਵਖਰੇਵੇਂ ਹੋ ਸਕਦੇ ਨੇ, ਪਰ ਇੱਥੇ ਗੱਲ ਸ਼੍ਰੀ ਅਕਾਲ ਤਖਤ ਸਾਹਿਬ ਦੇ ਉਹਨਾਂ ਸਿਧਾਂਤਾਂ ਦੀ ਆ, ਬਾਬਾ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਉਹਨਾਂ ਮੀਰੀ ਪੀਰੀ ਦੇ ਤਲਵਾਰਾਂ ਦੇ ਸਿਧਾਂਤਾਂ ਦੀ ਆ ਵੀ ਰਾਤ ਨੂੰ ਦੋ ਵਜੇ ਕਿਤੇ ਜਥੇਦਾਰ ਰੋਸ਼ਨੀਆਂ ਦੇ ਵਿੱਚ ਚੁਣੇ ਜਾਂਦੇ ਸੀ ਤੇ ਕਿਤੇ ਜਥੇਦਾਰ ਰਾਤ ਦੇ ਹਨੇਰਿਆਂ ਦੇ ਵਿੱਚ ਜਥੇਦਾਰਾਂ ਨੂੰ ਮਤਲਬ ਅਰਦਾਸ ਕਰ ਦਿੱਤੀ ਜਾਂਦੀ ਹੈ ਤੇ ਫਿਰ ਜਥੇਦਾਰ ਘਰ ਘਰ ਜਾ ਕੇ, ਮੈਂ ਫਿਰ ਕਹਿੰਦਾ ਭਾਈ ਕੁਲਦੀਪ ਸਿੰਘ ਗੜਗੱਜ ਨਾਲ ਮੇਰਾ ਕੋਈ ਨਿੱਜੀ ਵੈਰ ਨਹੀਂ ਹੈ, ਸ਼ਾਇਦ ਅਸੀਂ ਕਦੇ ਮਿਲੇ ਵੀ ਨਹੀਂ ਹੋਵਾਂਗੇ, ਕਦੇ ਕੋਈ ਫੋਨ ਤੇ ਗੱਲ ਵੀ ਨਹੀਂ ਹੋਈ ਹੋਵੇਗੀ, ਤੇ ਪਰ ਪਰ ਗੱਲ ਤੇ ਸਿਧਾਂਤਾਂ ਦੀ ਹੈ ਵੀ ਉਹ ਪੱਗ ਲੈਣ ਵਾਸਤੇ ਘਰ ਘਰ ਜਾ ਰਹੇ ਨੇ। ਮਤਲਬ ਜਿੱਥੇ ਕਿੱਡੀ ਕਿੱਡੀ ਸੋਚ ਵੀ ਜਥੇਦਾਰ ਦੀ ਪਦਵੀ ਉਹ ਪਦਵੀ ਹੈ ਜਿੱਥੋਂ ਸਿੱਖਾਂ ਦੀ ਗਿਣਤੀ ਸ਼ੁਰੂ ਹੁੰਦੀ ਆ। ਜਦੋਂ ਸਿੱਖਾਂ ਦੀ ਗਿਣਤੀ ਕਾਊਂਟਿੰਗ ਸ਼ੁਰੂ ਕਰਾਂਗੇ ਨਾ ਆਪਾਂ ਆਪਣੀ ਸਿੱਖਾਂ ਦੀ ਗਿਣਤੀ, ਇੱਕ ਨੰਬਰ ਤੇ ਜਥੇਦਾਰ ਸ਼੍ਰੀ ਅਕਾਲ ਤਖਤ ਸਾਹਿਬ।
ਪਰਵਾਨਾ ਸਾਹਿਬ, ਇੱਕ ਤੁਹਾਡੀ ਗੱਲ ਰੁਕਦੀ ਆ, ਉਹੋ ਹੀ ਅਕਾਲ ਤਖਤ ਸਾਹਿਬ ਜਿੱਥੋਂ ਸੰਸਥਾ ਅਕਾਲੀ ਦਲ ਨਿਕਲਿਆ, ਜਿੱਥੋਂ ਐਸਜੀਪੀਸੀ ਨਿਕਲੀ, ਸਿਰਮੌਰ ਸੰਸਥਾਵਾਂ ਨਿਕਲੀਆਂ, ਅੱਜ ਸਿਰਮੌਰ ਸੰਸਥਾਵਾਂ ਐਸਜੀਪੀਸੀ ਤੇ ਦਮਦਮੀ ਟਕਸਾਲ ਆਮੋ ਸਾਹਮਣੇ ਆ। ਕਿਤੇ ਨਾ ਕਿਤੇ ਸਿਧਾਂਤਕ ਲੜਾਈ ਵੀ ਕਹਿ ਸਕਦੇ ਹਾਂ ਨਾ, ਪਰ ਜੋ ਕੁਝ ਘਟਨਾਕ੍ਰਮ ਵਾਪਰਿਆ, ਲਾਹ ਦੇਣਾ, ਅੱਜ ਕਹਿਣਾ ਅਸੀਂ ਵਿਧੀ ਵਿਧਾਨ ਬਣਾਵਾਂਗੇ, ਕੀ ਇਹ ਵਿਧੀ ਵਿਧਾਨ ਪਹਿਲਾਂ ਨਹੀਂ ਸੀ ਬਣ ਸਕਦੇ?
ਦੇਖੋ, ਵਿਧੀ ਵਿਧਾਨ ਤਾਂ ਕਮਜ਼ੋਰੀਆਂ ਸਾਡੀਆਂ ਹੀ ਰਹੀਆਂ ਨੇ। ਜੇ ਆਹ ਕਦਮ ਜਿਹੜਾ ਜਾਂ ਟਕਸਾਲ ਦੇ ਸਿੰਘਾਂ ਵੱਲੋਂ ਜਿਹੜਾ ਹੁਣ ਚੁੱਕਿਆ ਗਿਆ, ਜੇ ਪਹਿਲਾਂ ਘਿਓ ਖਿਚੜੀ ਨਾ ਹੁੰਦੇ ਨਾਲ,
ਪਹਿਲਾਂ ਤੇ ਅਰਦਾਸਾਂ ਵੀ ਹੁੰਦੀਆਂ ਰਹੀਆਂ ਨੇ ਕਿ ਬਾਦਲ ਪਰਿਵਾਰ ਵਾਸਤੇ ਅਰਦਾਸਾਂ।
ਦੇਖੋ ਦੇਖੋ ਮੈਂ ਫੇਰ ਕਹਿ ਰਿਹਾ ਵੀ ਸਾਡੇ ਵੱਖਰੇ ਵੀ ਇਸੇ ਕਰਕੇ ਸੀ ਵੀ ਜੇ ਇਹ ਚੀਜ਼ ਮੈਂ ਬੋਲਦਾ ਰਿਹਾ ਜੀ ਸਦਾ, ਆਪਾਂ ਕਿਹਾ ਵੀ ਗਾਂਹ ਵੀ ਉਹ ਕਿਤੇ ਬੋਲਣਾ ਪਏ ਤੇ ਜ਼ਰੂਰ ਬੋਲਾਂਗੇ, ਪਰ ਇੱਥੇ ਗੱਲ ਤਾਂ ਸਿਧਾਂਤਾਂ ਦੀ ਸੀ। ਕਹਿੰਦੇ ਵੀ ਇਕੱਠੇ ਹੋਵੋ, ਬਿਲਕੁਲ ਇਕੱਠੇ ਆ ਜੀ ਆਪਾਂ, ਪਰ ਜੇ ਇਹੀ ਗੱਲਾਂ ਪਹਿਲਾਂ ਘਿਓ ਖਿਚੜੀ ਆਪਾਂ ਨਾ ਹੁੰਦੇ, ਅਰਦਾਸਾਂ ਆਪਾਂ ਨਾ ਕਰਦੇ, ਤੇ ਜਾਂ ਕਹਿ ਲਓ ਵੀ ਆਪਾਂ ਭਾਵੇਂ ਭਾਜਪਾ ਨੂੰ ਸਮਰਥਨ ਹੈ, ਭਾਵੇਂ ਅਕਾਲੀਆਂ ਨੂੰ ਸਮਰਥਨ ਹੈ, ਇਹ ਕੁਝ, ਕਿਉਂਕਿ ਟਕਸਾਲ ਦੀ ਇੱਕ ਵੱਖਰੀ ਪਛਾਣ ਹੈ। ਪ੍ਰਕਾਸ਼ ਸਿੰਘ ਬਾਦਲ ਜਦੋਂ ਮੁੱਖ ਜਦੋਂ ਸੰਤ ਗਿਆਨੀ ਜਰਨੈਲ ਸਿੰਘ ਖਾਲਸਾ ਭਿੰਡਰਾਂਵਾਲੇ ਨੂੰ ਗੱਦੀ ਮਿਲੀ ਤੇ ਉਦੋਂ ਉਸ ਸਿੰਘਾਂ ਤੋਂ ਸੁਣਿਆ ਜੋ ਦੱਸਦੇ ਨੇ ਵੀ ਉਹ ਆਇਆ, ਉਹ ਕਹਿੰਦਾ ਜੀ ਮੈਂ ਪੰਜਾਬ ਦਾ ਮੁੱਖ ਮੰਤਰੀ ਹੋਣ ਦੇ ਨਾਤੇ ਗੱਲ ਕਹਿੰਦਾ ਵੀ ਇੱਥੇ ਟਕਸਾਲ ਨੂੰ ਜਿਹੜੀ ਚੀਜ਼ ਦੀ ਜ਼ਰੂਰਤ ਪਏਗੀ ਅਸੀਂ ਬੈਠੇ ਅਸੀਂ ਦਵਾਂਗੇ। ਤੇ ਸੰਤ ਗਿਆਨੀ ਜਰਨੈਲ ਸਿੰਘ ਖਾਲਸਾ ਭਿੰਡਰਾਂਵਾਲੇ ਜੁਰਤ ਦੇ ਜਿਹੜੇ ਮਾਲਕ, ਉਹ ਕਹਿੰਦੇ ਵੀ ਵੀ ਇਹ ਜਿਹੜੀ ਟਕਸਾਲ ਹੈ ਕਲਗੀਧਰ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦੀ ਟਕਸਾਲ ਹੈ, ਇਹ ਕਿ ਭਿਖਾਰੀਆਂ ਤੇ ਮੰਗਤਿਆਂ ਦੀ ਟਕਸਾਲ ਨਹੀਂ ਹੈ। ਮੈਂ ਟਕਸਾਲ ਦਾ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦੇ ਮੁਖੀ ਹੁੰਦਾ, ਮੈਂ ਕਹਿੰਦਾ ਵੀ ਤੁਹਾਨੂੰ ਕੋਈ ਕੰਮ ਦੀ ਲੋੜ ਹੈ ਕਿ ਤੁਸੀਂ ਦੱਸਿਓ, ਹੈ ਨਾ। ਟਕਸਾਲ ਸੋ ਉਹ ਜੁਰਤ ਉਹ ਜੁਰਤ ਜਿਹੜੀ ਸੀ ਨਾ, ਉਹ ਜੁਰਤ ਮਤਲਬ ਟੋਟਲੀ ਖਤਮ ਹੀ ਹੋ ਗਈ। ਮੈਂ ਤੁਹਾਨੂੰ ਐਵੇਂ ਕਹਾਂ ਵੀ ਜਿਵੇਂ ਕਹਿੰਦੀ ਵੀ ਇੱਕ ਖਤਮ ਹੀ ਹੋ ਗਈ, ਪਰ ਜੇ ਉਹਨੂੰ ਦੁਬਾਰਾ ਸਰਜੀਤ ਕਰਨਾ, ਉਹਨੂੰ ਜਿਉਂਦਾ ਕਰਨਾ, ਤਾਂ ਆਹ ਰਾਹ ਜਿਹੜਾ ਟਕਸਾਲ ਨੂੰ ਤੇ ਨਿਹੰਗ ਸਿੰਘ ਜਥੇਬੰਦੀਆਂ ਨੂੰ, ਇਹ ਦੋਵੇਂ ਨੇ ਜੁਝਾਰੂ। ਤੁਸੀਂ ਜਿੰਨੇ ਮਰਜ਼ੀ, ਮੈਂ ਮੈਂ ਕਿਸੇ ਸਾਧ ਬਾਬਿਆਂ ਨੂੰ, ਸੰਤਾਂ ਨੂੰ ਮੈਂ ਮਾੜਾ ਨਹੀਂ ਕਹਿੰਦਾ, ਪਰ ਜਿੰਨੇ ਭਾਵੇਂ ਕੋਈ ਨਾਨਕਸਰ, ਭਾਵੇਂ ਕੋਈ ਰਾੜੇ ਵਾਲੇ ਨੇ, ਭਾਵੇਂ ਕੋਈ ਜਿੰਨੇ ਵੀ ਢੱਡਰੀਆਂ ਵਾਲੇ, ਭਾਵੇਂ ਜਿੰਨੇ ਵੀ ਜਿੰਨੇ ਵੀ ਨੇ, ਜਿੰਨੇ ਵੀ ਡੇਰੇ ਨੇ, ਸੰਪਰਦਾਵਾਂ ਨੇ, ਤੇ ਉਹ ਜਿੰਨੇ ਵੀ ਸੰਪਰਦਾਵਾਂ ਨੇ ਉਹ ਇਦਾਂ ਦੇ ਮੋਰਚੇ ਨੂੰ ਅਗਵਾਈ ਨਹੀਂ ਕਰ ਸਕਦੀਆਂ, ਨਾ ਲੜ ਸਕਦੀਆਂ ਨੇ, ਨਾ ਅੱਗੇ ਤੁਰ ਸਕਦੀਆਂ ਨੇ। ਤੁਰਨਾ ਵੱਡੇ ਵੀ ਟਕਸਾਲ ਨੂੰ ਪੈਣਾ ਤੇ ਜਾਂ ਨਿਹੰਗ ਸਿੰਘਾਂ ਨੂੰ ਤੁਰਨਾ ਪੈਣਾ, ਕੰਮ ਤਾਂ ਹੀ ਹੋਣੇ।
ਟਕਸਾਲ ਨਹੀਂ ਪੈਣਾ। ਅੱਛਾ, ਇੱਕ ਚੀਜ਼ ਦੱਸਿਓ, ਤਾਰਾਂ ਕਹਿੰਦੇ ਬੀਜੇਪੀ ਦੇ ਆਸ ਨਾਲ ਜੁੜੀਆਂ ਵਾ, ਬਰਜਿੰਦਰ ਸਿੰਘ ਪਰਵਾਨਾ ਦੀ ਤਾਰ ਕਿੱਥੇ ਜੁੜੀ ਹੋਈ ਹੈ?
ਨਹੀਂ ਦੇਖੋ, ਸਰਟੀਫਿਕੇਟ ਸਾਡੀ ਕੌਮ ਦੇ ਵਿੱਚ ਤਾਂ ਵੈਸੇ ਬੜੀ ਛੇਤੀ ਮਿਲ ਜਾਂਦਾ ਹੈ। ਮਤਲਬ ਇਹਦਾ ਸੁਭਾਵਿਕ ਹੈ, ਅਸੀਂ ਜੇਲ੍ਹ ਗਏ ਆ, ਇਹਦੀ ਕੋਈ ਸੈਟਿੰਗ ਹੈ, ਚਲਾ ਗਿਆ, ਬਾਹਰ ਆ ਗਿਆ, ਸੈਟਿੰਗ ਕਰਕੇ ਬਾਹਰ ਆ ਗਿਆ। ਸੋ ਕਹਿਣ ਦਾ ਭਾਵ ਇਹ ਹੈ ਵੀ ਇਹ ਇਹ ਸਰਟੀਫਿਕੇਟ ਦੇਣਾ ਬੜੀ ਛੋਟੀ ਜਿਹੀ ਗੱਲ ਆ ਅੱਜ ਦੇ ਸਮੇਂ 'ਚ, ਇਹਦਾ ਅਕਾਲ ਪੁਰਖ ਪਰਮੇਸ਼ਰ ਵੇਖਦਾ ਪਿਆ। ਪਰ ਮੈਂ ਦਾਅਵੇ ਨਾਲ ਗੁਰੂ ਰਾਮਦਾਸ ਦੇ ਨਗਰੀ ਤੇ ਜਾ ਰਹੇ ਆਪਾਂ, ਇਹ ਧਰਤੀ ਹੈ, ਮੈਂ ਦਾਅਵੇ ਨਾਲ ਇਹ ਗੱਲ ਜ਼ਰੂਰ ਕਹਿ ਸਕਦਾ ਵੀ ਗੁਰੂ ਸਾਹਿਬ ਦੀ ਕਿਰਪਾ ਦੇ ਨਾਲ ਅੱਜ ਤੱਕ ਕਦੇ ਕਿਸੇ ਲੀਡਰ ਨਾਲ ਯਾਰੀ ਨਹੀਂ ਜੇ ਪਾਈ ਮੈਂ।
ਸਾਡਾ ਰਾਜਪੁਰਾ ਇਲਾਕਾ, ਰਾਜਪੁਰ ਰਹਿੰਦੇ ਅਸੀਂ, ਜਿੱਥੇ ਸਦਾ ਜਦੋਂ ਸਾਡਾ ਕੋਈ ਐਮਐਲਏ ਬਣਦਾ ਤੇ ਮੈਂ ਮੈਂ ਵਿਰੋਧੀ ਧਿਰ 'ਚ ਖੜਾ ਹੋ ਜਾਂਦਾ, ਕੋਈ ਹੋਵੇ, ਜਦ ਕਿ ਲੋਕਾਂ ਦੇ ਕੰਮ ਲੈਣੇ ਤੇ ਰਹਿਣਾ, ਪਰ ਮੈਂ ਵਿਰੋਧੀ ਧਿਰ 'ਚ ਖੜਾ ਹੋ ਜਾਂਦਾ। ਸੋ ਕਹਿਣ ਦਾ ਭਾਵ ਵੱਡੇ ਵੀਰੇ ਹੈ ਵੀ ਚਲੋ ਗੁਰੂ ਸਾਹਿਬ ਕਿਰਪਾ ਕਰਨ। ਅਸੀਂ ਇਹ ਨਹੀਂ ਕਹਿੰਦੇ ਅਸੀਂ ਬੜੇ ਸੱਚੇ ਸੁੱਚੇ ਦੁੱਧ ਨਾਤੇ ਆ, ਕਮੀਆਂ ਸਾਡੇ ਵਿੱਚ ਵੀ ਬਹੁਤ ਹੋਣਗੀਆਂ, ਹਰ ਇਨਸਾਨ ਦੇ ਵਿੱਚ ਕਮੀਆਂ ਬਹੁਤ ਹੋਣਗੀਆਂ, ਪਰ ਕਦੇ ਸਿੱਖਾਂ ਦੇ ਸਿਧਾਂਤਾਂ ਨੂੰ, ਸਿੱਖੀ ਦੇ ਸਿਧਾਂਤਾਂ ਨੂੰ ਆਪਣੇ ਵਾਸਤੇ ਕੌਮ ਦੇ ਕੰਮਾਂ ਨੂੰ ਪਿੱਛੇ ਰੱਖ ਕੇ ਆਪਣੇ ਕੰਮ ਨੂੰ ਪਹਿਲ ਦੇ ਆਧਾਰ ਤੇ ਰੱਖਿਆ ਨਹੀਂ ਕਦੇ। ਤੇ ਜੇ ਹਾਂਜੀ ਹਾਂਜੀ।
ਧੰਨਵਾਦ ਪਰਵਾਨਾ ਸਾਹਿਬ, ਕੋਸ਼ਿਸ਼ ਕਰਦੇ ਹਾਂ ਅੱਗੇ ਜਾ ਕੇ ਫਿਰ ਆਪਾਂ ਗੱਲਬਾਤ ਕਰਦੇ ਹਾਂ। ਇਸ ਟਾਈਮ ਇੱਕ ਵੱਡਾ ਕਾਫਲਾ ਜਿਹਦੇ ਵਿੱਚ ਵੀਰ ਬਰਜਿੰਦਰ ਸਿੰਘ ਪਰਵਾਨਾ ਮੌਜੂਦ ਸੀ, ਅਗਲੇ ਪਾਸੇ ਵਧ ਰਿਹਾ ਵਾ। ਕਵਾਇਦ ਵਧਣ ਦੀ ਚਾਲੂ ਹੋ ਚੁੱਕੀ ਆ। ਤੇਜਾ ਸਿੰਘ ਸਮੁੰਦਰੀ ਹਾਲ ਪਹੁੰਚਣਾ ਦੇਖਦੇ ਹਾਂ, ਤਸਵੀਰਾਂ ਦੇ ਨਾਲ ਜੁੜੇ ਰਹੋ। ਕੀ ਤੇਜਾ ਸਿੰਘ ਸਮੁੰਦਰੀ ਹਾਲ ਪਹੁੰਚਿਆ ਜਾਂਦਾ, ਕੀ ਰਸਤੇ 'ਚ ਰੋਕ ਲਿਆ ਜਾਂਦਾ, ਪ੍ਰਸ਼ਾਸਨ ਰੋਕੂਗਾ ਕਿ ਐਸਜੀਪੀਸੀ ਰੋਕੂਗੀ? ਅਗਲੇ ਪਾਸੇ ਐਸਜੀਪੀਸੀ ਦੀ ਟਾਸਕ ਫੋਰਸ ਵੀ ਆ। ਕੋਈ ਟਕਰਾਅ ਨਾ ਹੋਵੇ, ਬਾਰ-ਬਾਰ ਅਸੀਂ ਕਾਮਨਾ ਕਰਦੇ ਹਾਂ ਕਿ ਸਾਡੀਆਂ ਦੋ ਵੱਡੀਆਂ ਸੰਸਥਾਵਾਂ ਟਕਰਾਅ ਨਾ ਹੋਵੇ ਕੋਈ ਵੀ। ਪਰ ਜੋ ਤਿੰਨ ਸਿੰਘ ਸਾਹਿਬਾਨਾਂ ਦੀ ਨਿਯੁਕਤੀ ਬਾਰੇ, ਲਾਉਣ ਬਾਰੇ ਅੱਜ ਵਿਧੀ ਵਿਧਾਨ ਦੀ ਗੱਲ ਹੋਈ ਆ, ਵਿਧੀ ਵਿਧਾਨ ਬਣੂਗਾ ਵੀ ਹੁਣ, ਪਰ ਵਿਧੀ ਵਿਧਾਨ ਪਹਿਲਾਂ ਕਿਉਂ ਨਹੀਂ ਬਣਿਆ? ਜਦ ਬਰਜਿੰਦਰ ਸਿੰਘ ਪਰਵਾਨਾ ਨੇ ਕਿਹਾ ਕਿ ਵਿਧੀ ਵਿਧਾਨ ਪਹਿਲਾਂ ਬਣਨੇ ਚਾਹੀਦੇ ਸੀ, ਅੱਜ ਵਿਧੀ ਵਿਧਾਨ ਬਣਨ ਦੀ ਵੀ ਗੱਲ ਹੋਈ ਆ, ਪਰ ਅੱਜ ਹਰਨਾਮ ਸਿੰਘ ਖਾਲਸਾ ਵੱਲੋਂ ਜਿਹੜੀ ਕਾਲ ਦਿੱਤੀ ਗਈ ਸੀ, ਸੰਤ ਸਮਾਜ ਚਾਲੇ ਪਾ ਚੁੱਕਾ ਵਾ ਤੇਜਾ ਸਿੰਘ ਸਮੁੰਦਰੀ ਹਾਲ ਵਾਲੇ ਪਾਸੇ ਨੂੰ। ਅਗਲੀਆਂ ਤਸਵੀਰਾਂ ਦੇ ਨਾਲ ਜੁੜੇ ਰਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।